ਗੱਡੀ ਕਿਉਂ ਬਾਹਰ ਖੜਾਈ ਹੈ ਜੱਸ?
ਉਹ ਯਾਰ ਮੈਂ ਜਾ ਕੇ ਆਉਣਾ, ਨਾਲੇ ਮੇਰੀ ਗੱਲ ਸੁਣ,
ਹਾਂ।
ਤੂੰ ਨਾ ਉਹਦਾ ਮੂਡ ਸਹੀ ਕਰ, ਸਭ ਨੂੰ ਪਤਾ ਲੱਗਦਾ ਵੀ ਤੂੰ ਕਿਸੇ ਟੈਨਸ਼ਨ 'ਚ ਆ, ਜਿਵੇਂ ਤੂੰ ਮੂੰਹ ਕਰਿਆਗਾ।
ਜੱਸ, ਗੱਲ ਹੀ ਇਹੋ ਜਿਹੀ ਆ, ਦਿਮਾਗ 'ਚੋਂ ਗੱਲ ਹੀ ਨਹੀਂ ਜਾਂਦੀ, ਮੱਲੋ ਮੱਲੀ ਟੈਨਸ਼ਨ ਹੋਈ ਜਾਂਦੀ ਆ।
ਜਸ਼ਨ ਮੇਰੀ ਗੱਲ ਸੁਣ, ਟੈਨਸ਼ਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਤੈਥੋਂ ਪਹਿਲਾਂ ਮੰਮੀ ਹੋਰਾਂ ਨਾਲ ਮੈਂ ਖੜਾਂਗਾ, ਤੂੰ ਕਾਹਨੂੰ ਫਿਕਰ ਕਰਦੀ ਐਵੇਂ?
Thank you ਜੱਸ, ਤੁਸੀਂ ਆਹ ਗੱਲ ਕਰਕੇ ਨਾ ਮੇਰੇ ਮਨ ਤੋਂ ਤਾਂ ਬੋਝ ਹੀ ਲਾਤਾ, ਨਾਲੇ ਦਿਮਾਗ ਤੋਂ ਟੈਨਸ਼ਨ।
ਮੈਂ ਨਹੀਂ ਫਿਕਰ ਕਰੂੰ ਤਾਂ ਹੋਰ ਕੌਣ ਕਰੂ, ਇਹ ਦੱਸ ਪਹਿਲਾਂ ਤੂੰ। ਨਾਲੇ thank you ਵਾਲੀ ਕੀ ਗੱਲ ਆ, ਇਹ ਕੋਈ ਫਾਰਮੈਲਿਟੀ ਥੋੜੀ ਆ ਵੀ ਮੈਂ ਤੈਨੂੰ ਕਹਿ ਰਿਹਾ ਤੂੰ thank you ਕਰ ਰਹੀ ਹੈਗੀ, ਇਹ ਮੇਰੇ ਫਰਜ਼ ਨੇ ਸਾਰੇ।
ਚਲੋ ਕੋਈ ਨਹੀਂ, ਆ ਜਾਓ ਅੰਦਰ ਚੱਲਦੇ ਆ।
ਆ ਸਹੀ ਕਰ ਮੂਡ, ਮੰਮੀ ਨੂੰ ਨਾ ਪਤਾ ਲੱਗੇ ਕੀ ਗੱਲਬਾਤ ਆ।
ਜਾਇਆ ਭਾਈ?
ਉੱਧਰ ਬੈਠ ਜਾਓ।
ਹਾਂ ਮੰਮੀ ਜਾਇਆ ਇਸ ਤਾਂ। ਓਹੋ।
ਅੱਛਾ,
ਜੱਸ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਉਹ ਨਹੀਂ ਜਸ਼ਨ, ਕੋਈ ਲੋੜ ਨਹੀਂ ਹੈਗੀ ਚਾਹ ਦੀ, ਤੂੰ ਬਹਿ ਜਾ, ਤੂੰ ਵੀ ਆਰਾਮ ਕਰ ਲਾ।
ਉਹ ਕੋਈ ਨਹੀਂ, ਥਕਾਨ ਲੈ ਜਾਂਦੀ ਹੈ ਚਾਹ ਪੀ ਕੇ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਾ ਕੀ ਗੱਲ, ਤੁਸੀਂ ਤਾਂ ਇਹਦੇ ਤਾਏ ਨੂੰ ਮਿਲਣ ਗਏ ਸੀ, ਇਹੋ ਜਿਹਾ ਕਿਹੋ ਜਿਹਾ ਤਾਇਆ ਜਿਹੜੇ ਤੁਹਾਡੇ ਮੂੰਹ ਤੇ ਬਾਰਾਂ ਵੱਜੇ ਪਏ ਆ?
ਮੰਮੀ ਅਸਲ 'ਚ ਗਏ ਤਾਂ ਅਸੀਂ ਤਾਏ ਨੂੰ ਹੀ ਮਿਲਣ ਸੀ, ਪਰ ਵਿੱਚੋਂ ਤਾਂ ਗੱਲ ਕੁਝ ਹੋਰ ਹੀ ਨਿਕਲੀ ਉੱਥੇ ਜਾ ਕੇ।
ਇਹੋ ਜਿਹੀ ਕਿਹੜੀ ਗੱਲ ਹੈਗੀ ਜਿਹਦੇ ਕਰਕੇ ਤੁਹਾਡਾ ਮੂੰਹ ਉਤਰਿਆ ਪਿਆ ਭਾਈ?
ਮੰਮੀ ਗੱਲ ਤਾਂ ਅਸਲ 'ਚ ਬਹੁਤ ਵੱਡੀ ਆ, ਤੈਨੂੰ ਮੈਂ ਦੱਸਦਾ। ਗੱਲ ਅਸਲ 'ਚ ਇਹ ਹੋਈ, ਉੱਥੋਂ ਉਹਨਾਂ ਨੂੰ ਘਰੋਂ ਕੱਢਤਾ, ਘਰੇ ਕੱਢ ਕੇ ਉਹ ਫਿਰ ਬੰਦਾ ਆ ਗਿਆ, ਉਹਨਾਂ ਨੇ ਪੈਸੇ ਲੈਣੇ ਸੀ, ਇਹ ਉਹ ਗੱਲਾਂ ਆਪਾਂ ਸਾਇਲੈਂਟ ਕਰ ਦਾਂਗੇ। ਹੁਣ ਤੁਸੀਂ ਬੋਲੋ ਤੁਹਾਡਾ ਡਾਇਲੋਗ।
ਲੈ ਫਿਰ ਤਾਂ ਭਾਈ ਮਾਵਾਂ ਧੀਆਂ ਵਾਸਤੇ ਬਹੁਤ ਔਖਾ ਹੋ ਗਿਆ ਉਹਨਾਂ ਵਾਸਤੇ।
ਤੇ ਹੋਰ ਮੰਮੀ, ਉੱਥੇ ਜਸ਼ਨ ਦੇ ਤਾਏ ਨੇ ਉਹਨਾਂ ਨੂੰ ਆਪਦਾ ਪੁਰਾਣਾ ਘਰ ਦਿੱਤਾ ਰਹਿਣ ਵਾਸਤੇ, ਤੇ ਉਹ ਵੀ ਦੇਖਿਆ ਮੈਂ, ਘਰ ਦੀ ਹਾਲਤ ਕੋਈ ਬਾਹਲੀ ਚੰਗੀ ਨਹੀਂ ਹੈਗੀ, ਠੀਕ ਠਾਕ ਜੇ ਘਰ ਆ, ਬਸ ਇਹ ਮੰਨ ਲਾ ਵੀ ਸਿਰ ਢੱਕਣ ਨੂੰ ਛੱਤ ਆ ਇਕੱਲੀ।
ਚਲੋ ਭਾਈ, ਜੋ ਜਿਹਦੇ ਕਰਮਾਂ 'ਚ ਲਿਖਿਆ ਹੁੰਦਾ ਉਹੀ ਭੁਗਤਣਾ ਪੈਂਦਾ ਹੈ।
ਮੰਮੀ ਇਹੀ ਗੱਲ ਆ ਜਿਹਦੇ ਕਰਕੇ ਜਸ਼ਨ ਪਰੇਸ਼ਾਨ ਆ ਤੇ ਮੈਂ ਵੀ ਆ, ਔਖਾ ਹੋ ਗਿਆ, ਮਾਵਾਂ ਧੀਆਂ ਨੇ ਇਕੱਲੀਆਂ, ਹਰ ਚੀਜ਼ ਮੈਨੇਜ ਕਰਨੀ, ਹਰ ਚੀਜ਼ ਦਾ ਸਹਾਰਾ ਕੌਣ ਸਾਂਭੂ ਹੁਣ ਉਹਨਾਂ ਨੂੰ?
ਪਰੇਸ਼ਾਨੀਆਂ ਤਾਂ ਭਾਈ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪੇਕਿਆਂ ਦੀਆਂ ਪਰੇਸ਼ਾਨੀਆਂ ਸਹੁਰਿਆਂ 'ਚ ਚੱਕੀ ਫਿਰੋ।
ਮੰਮੀ ਗੱਲ ਪਰੇਸ਼ਾਨੀਆਂ ਚੱਕਣ ਦੀ ਨਹੀਂ ਹੈਗੀ, ਗੱਲ ਹੈਗੀ ਹੈ ਟੈਨਸ਼ਨ ਦੀ। ਜਸ਼ਨ ਨੂੰ ਟੈਨਸ਼ਨ ਆ ਤੇ ਕਿਤੇ ਨਾ ਕਿਤੇ ਮੈਨੂੰ ਵੀ ਟੈਨਸ਼ਨ ਹੈ ਇਸ ਚੀਜ਼ ਦੀ। ਚੱਲ ਉਹ ਗੱਲਾਂ ਨੂੰ ਖੈਰ ਤੂੰ ਛੱਡ, ਤੂੰ ਮੈਨੂੰ ਇਹ ਦੱਸ ਬੁਲਬੁਲ ਕਿੱਥੇ ਗਈ ਆ? ਦਿਖ ਨਹੀਂ ਰਹੀ ਮੈਨੂੰ ਕਿਤੇ।
ਲੈ ਬੁਲਬੁਲ ਦੀ ਸੁਣ ਲਾ ਤੂੰ, ਅੱਜ ਜਿੱਥੇ ਉਹਨੂੰ ਤੂੰ ਸਵੇਰੇ ਛੱਡ ਕੇ ਆਇਆ ਸੀ ਉੱਥੇ ਉਹਦੀਆਂ ਕੰਨਾਂ 'ਚ ਲਾਉਣ ਵਾਲੀਆਂ ਟੂਟੀਆਂ ਜਿਹੀਆਂ ਭੁੱਲੇ ਹੀ, ਹੁਣ ਉਹ ਲੈਣ ਗਈ ਹੈਗੀ।
ਲੈ ਮੰਮੀ, ਐਡੀ ਕਿੱਡੀ ਗੱਲ ਸੀ, ਜੇ ਕੰਨ ਵਾਲੇ ਹੈੱਡਫੋਨ ਭੁੱਲਿਆ ਹੀ ਸੀ, ਮੈਂ ਉਧਰ ਦੀ ਤਾਂ ਆਉਣਾ ਸੀਗਾ, ਮੈਨੂੰ ਫੋਨ ਕਰ ਦਿੰਦੀ, ਮੈਂ ਪੰਜ ਮਿੰਟ ਬਾਜ਼ਾਰ ਵਿੱਚ ਦੀ ਹੋ ਕੇ ਲਿਆ ਦਿੰਦਾ, ਦੱਸ।
ਫਿਰ ਉਹੀ ਗੱਲ, ਮੈਂ ਤਾਂ ਬਥੇਰਾ ਸਮਝਾਇਆ ਸੀਗਾ, ਪਰ ਮੇਰੀ ਗੱਲ ਸਮਝੇ ਕਿੱਥੇ ਹੈ? ਜੇ ਉਹੀ ਗੱਲ ਭਰਾ 'ਚ ਸਮਾਈ ਹੋਵੇ ਤਾਂ ਭੈਣ 'ਚ ਹੋਵੇ। ਉਹਨੇ ਵੀ ਨਹੀਂ ਮੇਰੀ ਗੱਲ ਸੁਣੀ, ਕਹਿੰਦੀ ਮੈਂ ਤਾਂ ਆਪ ਹੀ ਜਾ ਕੇ ਲੈ ਕੇ ਆਉਣੀ ਹੈਗੀ।
ਆ ਸਮਾਈ ਸਮੂਈ ਵਾਲੇ ਤਾਨੇ ਮਿਹਣੇ ਨਾ ਮਾਰਿਆ ਕਰ ਮਾਂ, ਬਥੇਰੀ ਸਵਾਈ ਰੱਖ ਦਾਂਗਾ, ਬਥੇਰੇ ਕੰਮ ਧੰਦੇ ਕਰਦਾ। ਚੱਲ ਕੋਈ ਨਹੀਂ, ਚਾਹ ਤਾਂ ਬਣਾਉਂਦੀ ਹੈ ਜਸ਼ਨ, ਦੇਖਾਂ ਮੈਂ ਕਿਤੇ ਹੋਰ ਹੀ ਨਾ ਟੈਨਸ਼ਨ ਕਰੀ ਜਾਂਦੀ ਹੋਵੇ।
ਆਹੋ ਭਾਈ, ਦੇਖਣ ਨੂੰ ਕੀ ਹੈ, ਭਾਵੇਂ ਉਹਦੇ ਗੋਡਿਆਂ 'ਚ ਬਹਿ ਜਾ ਤੂੰ, ਤੇਰੀ ਜਨਾਨੀ ਆ। ਇੱਕ ਆ ਬੰਦੇ ਨੂੰ ਮਗਰ ਲਾਉਣਾ ਇਹ ਤਾਂ ਸਿੱਖ ਕੇ ਆ ਗਈ, ਹੋਰ ਤਾਂ ਕੋਈ ਅਕਲ ਹੈ ਨਹੀਂਗੀ।
ਨਾ ਮਾਂ, ਹੁਣ ਮੈਨੂੰ ਤੂੰ ਦੱਸ ਵੀ ਦੇ ਵੀ ਕਿਹੜੇ ਵੇਲਿਆਂ ਦੀ ਮੂੰਹ ਬਣਾ ਕੇ ਬੈਠੀ ਆ, ਕਾਹ ਤੋਂ ਮੂੰਹ ਬਣਾਇਆ ਤੂੰ?
ਹਾਂ, ਤੇਰੀ ਤਾਈ ਕੇ ਘਰੇ ਗਈ ਸੀ, ਮੈਂ ਕਿਹਾ ਚੱਲ ਛੱਤਾਂ ਬਦਲਾਉਣ ਵਾਸਤੇ ਕੋਈ ਮਿਸਤਰੀ ਦਾ ਕਿਹਾ ਵਾ। ਅੱਗੋਂ ਪਤਾ ਉਹਨੇ ਮੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਈਆਂ।
ਅੱਛਾ, ਕਿਉਂ, ਕੀ ਕਹਿੰਦੀ ਸੀ ਤੈਨੂੰ?
ਗੱਲਾਂ ਕਹਿਣ ਦਾ ਤਾਂ ਕੋਈ ਮੌਕਾ ਉਹ ਗਵਾਉਂਦੀ ਨਹੀਂ, ਅੱਗੇ ਕਿਹੜਾ ਘੱਟ ਗੁਜ਼ਾਰਦੀ ਐ ਵੀ ਹੁਣ ਨਾ ਬੋਲੂਗੀ। ਮੈਂ ਕਹਿ ਤਾ, ਮੈਂ ਕਿਹਾ ਭਾਈ ਮੈਂ ਤਾਂ ਮਿਸਤਰੀ ਦਾ ਪਤਾ ਕਰਨ ਆਈ ਆ, ਵੀ ਬਾਈ ਨੂੰ ਕਹਿ ਦੀ ਚੱਲ ਅਸੀਂ ਛੱਤਾਂ ਬਦਲਾਉਣੀਆਂ। ਉਹ ਕਿ ਹਾਂ ਹਾਂ ਹੁਣ ਛੱਤਾਂ ਬਦਲਾਉਂਗੇ, ਤੁਹਾਡੇ ਕੋਲੇ ਕਿੱਥੋਂ ਪੈਸੇ ਆਉਣਗੇ, ਕਿੱਥੋਂ ਪੈਸੇ ਲਾਏਂਗੀ ਤੂੰ? ਮੈਂ ਕਿਹਾ ਭਾਈ ਦੇਖ, ਪੈਸੇ ਜੱਸ ਦੇ ਗਿਆ ਸੀਗਾ। ਫਿਰ ਉਹ ਗੱਲ ਤੋਂ ਚੱਲ ਪਈ, ਅੱਗ ਲੱਗ ਗਈ ਉਹਦੇ ਤਾਂ ਸੱਤੀ ਕੱਪੜੀ। ਅੱਗੇ ਤੈਨੂੰ ਸ਼ਰਮ ਨਹੀਂ ਆਉਂਦੀ ਹੈ, ਜਮਾਈ ਦੇ ਪੈਸੇ ਲੈ ਕੇ ਵਰਤੇਂਗੀ, ਧੀਆਂ ਤੇ ਪੈਸੇ ਕੌਣ ਵਰਤਦਾ ਹੁੰਦਾ ਹੈਗਾ, ਉਹਨਾਂ ਤੋਂ ਗੱਲਾਂ ਕਰਾਏਂਗੀ, ਐ ਸੁਣੇਗੀ, ਬਾਹ ਸੁਣੇਗੀ।
ਫਿਰ ਗਲਤੀ ਉਹਦੀ ਨਹੀਂ, ਗਲਤੀ ਤਾਂ ਆਪਦੀ ਐ।
ਕਿਉਂ
ਆਪਦੀ ਮੰਨਣਾ ਵੀ ਜਿਹੜੀ ਜਾ ਕੇ ਉਹਨਾਂ ਦੇ ਕੰਨਾਂ 'ਚ ਗੱਲਾਂ ਪਰੋਨੀ ਐ। ਗੱਲ ਤੇਰੇ ਤੋਂ ਕੋਈ ਲੁਕੋ ਕੇ ਰੱਖੀ ਨਹੀਂ ਜਾਂਦੀ।
ਲੈ, ਇਹਦੇ ਚ ਲੁਕਾਉਣ ਵਾਲੀ ਕੀ ਗੱਲ ਸੀ? ਜਿਹੜੀ ਸਾਫ਼ ਗੱਲ ਹੈ ਮੈਂ ਦੱਸਤੀ, ਮੈਨੂੰ ਕੀ ਪਤਾ ਸੀ ਵੀ ਅੱਗੋਂ ਆਹ ਕੁਛ ਬੋਲੂਗੀ।
ਹੋਰ ਤਾਂ ਬੰਦੇ ਮਰ ਗਏ ਹਨਾ, ਮਿਸਤਰੀ ਪੁੱਛਣਾ ਜਿਹਨੂੰ ਮਰਜ਼ੀ ਪਿੰਡ 'ਚੋਂ ਪੁੱਛ ਲੈ ਵੀ ਭਾਈ ਮਿਸਤਰੀ ਲਾਉਣਾ ਸੀ।
ਲੈ,
ਨਹੀਂ ਬਾਵੇ ਵੀਰੇ ਨੂੰ ਫੋਨ ਕਰ ਦਿੰਦੀ, ਉਹ ਕਿਸੇ ਨੂੰ ਵੀ ਕਹਿ ਦਿੰਦਾ, ਮਿਸਤਰੀ ਆ ਕੇ ਘਰੇ ਆਪੇ।
ਉਹ ਚੱਲ ਮੈਨੂੰ ਤਾਂ ਐ ਸੀ ਵੀ ਆਪਣੇ ਆਪ ਦੇ ਐ, ਹੁਣ ਅਗਲੇ ਲੋਕ ਬਗਾਨਿਆਂ ਦੇ ਜਾਣਾ ਉੱਥੇ ਕਿਹੜਾ ਸੌਖਾ ਹੈਗਾ। ਅਗਲਾ ਹਰੇਕ ਹੀ ਗੱਲਾਂ ਬਣਾਉਂਦਾ, ਅਗਲਾ ਕਹਿੰਦਾ ਜਦੋਂ ਇਹਨਾਂ ਦੇ ਆਪਦੇ ਸਕੇ ਸਕੇਲੇ ਹੈਗੇ ਆ, ਉਹੀ ਲੋਕਾਂ ਨੂੰ ਕਹਿੰਦੀ ਤੁਰੀ ਫਿਰਦੀ ਐ।
ਚੱਲ ਮੰਮੀ, ਮੇਰੇ ਕੋਲ ਤਾਂ ਬਾਹਲੀਆਂ ਗੱਲਾਂ ਨਹੀਂ ਹੈਗੀਆਂ, ਮੇਰੇ ਕੋਲ ਤਾਂ ਇੱਕ ਹੀ ਸਾਫ਼ ਗੱਲ ਆ, ਠੀਕ ਆ? ਜਾਂ ਤਾਂ ਉਹਨਾਂ ਦੇ ਘਰੇ ਜਾਣਾ ਛੱਡ ਦੇ, ਜੇ ਉਹਨਾਂ ਦੇ ਘਰੇ ਜਾਨੀ ਆ ਟੈਨਸ਼ਨ ਲੈ ਕੇ ਆਉਣੀ ਆ, ਫਿਰ ਜੇ ਮੈਂ ਤੈਨੂੰ ਕੁਝ ਕਹਿ ਦਿੰਨੀ ਆ ਮੈਂ ਮੈਂ ਮਾੜੀ ਵੱਜਦੀ ਆ ਵੀ ਹਾਂ ਮੈਨੂੰ ਮਾੜਾ ਚੰਗਾ ਬੋਲਦੀ ਆ।
ਬਸ ਕਰ ਜਾ, ਪਹਿਲਾਂ ਉਹਨੇ ਮੈਨੂੰ ਥੋੜਾ ਤਾਂ ਪਤਾ ਵੀ ਹੁਣ ਤੇਰੀਆਂ ਸੁਣਾ ਮੈਂ, ਟਿਕ ਜਾ। ਮੈਨੂੰ ਤਾਂ ਟੈਨਸ਼ਨ ਉਹੀ ਬਥੇਰੀ ਦੇ ਦਿੰਦੀ ਐ, ਤੇਰੀਆਂ ਗੱਲਾਂ ਸੁਣਨ ਦੀ ਵੀਰ ਮੇਰੇ 'ਚ ਹਿੰਮਤ ਹੈ ਨਹੀਂ।
ਮੈਂ ਤਾਂ ਆਪ ਹੀ ਨਹੀਂ ਗੱਲਾਂ ਸੁਣਾ ਕੇ ਰਾਜੀ। ਜੇ ਤੂੰ ਮੇਰੇ ਤੋਂ ਨਾ ਗੱਲਾਂ ਸੁਣੇ, ਮੈਂ ਤਾਂ ਸੁਣਾਉਂਦੀ ਨਹੀਂ। ਜੇ ਤੂੰ ਇਹੋ ਜਿਹੀਆਂ ਗਲਤੀਆਂ ਕਰਦੀ ਆ, ਉਹਨਾਂ ਦੇ ਘਰੇ ਵਾਰ-ਵਾਰ ਜਾ ਕੇ ਡਿੱਗਦੀ ਆ, ਉਹਨਾਂ ਦੇ ਪੈਰਾਂ 'ਚ ਪੈਂਦੀ ਆ ਵੀ ਛੇਤੀ ਸਾਡਾ ਆਹ ਕੰਮ ਕਰ ਦੋ, ਆਹ ਕਰ ਦੋ, ਤਾਂ ਮੈਨੂੰ ਤੈਨੂੰ ਕੁਝ ਕਹਿਣਾ ਪੈਂਦਾ।
ਪੈਰਾਂ 'ਚ ਡਿੱਗਣ ਵਾਲੀ ਕੀ ਗੱਲ ਐ? ਇਹ ਤਾਂ ਹੁਣ ਜਿਹੜਾ ਰੱਬ ਨੇ ਵਕਤ ਪਾਤਾ ਵੀਰ, ਮੈਂ ਤਾਂ ਉਹਦਾ ਉਹ ਕੱਟਦੀ ਤੁਰੀ ਫਿਰਦੀ ਆ।
ਆਹੋ ਮੰਮੀ, ਮੰਨਦੀ ਆ ਵੀ ਰੱਬ ਨੇ ਵਕਤ ਪਾਤਾ, ਫਿਰ ਜੇ ਹੁਣ ਵਕਤ ਪਾਤਾ ਇਹ ਤਾਂ ਨਹੀਂ ਵੀ ਜਿਹੜੇ ਆਪਦੇ ਸ਼ਰੀਕ ਬਣੇ ਬੈਠੇ ਆ ਵੀ ਉਹਨਾਂ ਘਰੇ ਹੀ ਜਾਣਾ ਆਪਾਂ ਵਾਰੀ-ਵਾਰੀ ਆਪਣੀ ਮਦਦ ਕਰਨ ਵਾਸਤੇ ਮੰਗਣ ਉਹਨਾਂ ਤੋਂ ਵੀ ਛੇਤੀ ਹਾਂ ਸਾਨੂੰ ਕਰ ਦੋ, ਆਹ ਕਰ ਦੋ, ਜਾਓ ਕਰ ਦੋ।
ਫਿਰ ਹੁਣ ਜਾਣਾ ਤਾਂ ਪੈਂਦਾ ਹੀ ਐ, ਤੇਰਾ ਤਾਂ ਕਹੇ ਨਾਲ ਸਰ ਜਾਂਦਾ ਹੈਗਾ।
ਫਿਰ ਜੇ ਜਾਨੀ ਹੁੰਨੀ ਆ, ਜੇ ਉਧਰੋਂ ਕੋਈ ਗੱਲ ਸੁਣਿਆ ਹੁੰਨੀ ਆ ਨਾ, ਘਰੇ ਆ ਕੇ ਮੂੰਹ ਨਾ ਬਣਾਇਆ ਕਰ, ਮੇਰੇ ਤੋਂ ਨਹੀਂ ਦੇਖੇ ਜਾਂਦੇ ਮੂੰਹ ਜੇ ਬਣੇ।
ਹਾਂ, ਕਿਉਂ ਮੈਂ ਮਿੱਟੀ ਦੀ ਬਣੀ ਆ?
ਵੀ ਜੇ ਕੋਈ ਮੈਨੂੰ ਕੁਛ ਵੀ ਬੋਲੂ ਤੇ ਮੈਨੂੰ ਉਹਦਾ ਦੁੱਖ ਨਹੀਂ ਲੱਗੂਗਾ।
ਫਿਰ ਜਾਣੇ ਕਿਉਂ ਆ ਵੀ ਕੋਈ ਕੁਛ ਬੋਲੇ?
ਫਿਰ ਮੇਰੀ ਗੱਲ ਸੁਣ, ਮੈਂ ਤੈਨੂੰ ਆ ਕੇ ਕੋਈ ਗੱਲ ਦੱਸੀ ਐ? ਨਾਲੇ ਤਾਂ ਮੈਨੂੰ ਅੱਗਾਂ ਦਿੰਨੀ ਆ, ਛੇਤੀ ਛੇੜਦੀ ਆ। ਦੱਸ ਛੇਤੀ ਕਿਉਂ ਐ ਮੂੰਹ ਬਣਾਇਆ ਤਾਂ ਮੈਂ ਤੋਂ ਲੈਣਾ ਕੀ ਹੈਗਾ?
ਫਿਰ ਮੇਰੇ ਤੋਂ ਜਰੀ ਨਹੀਂ ਆਂਦੀ, ਮੇਰੇ ਤੋਂ ਐਂ ਜੇ ਬੈਠੀ ਮੂੰਹ ਸੱਟ ਕੇ ਬੈਠ ਜਾਨੀ ਆ।
ਹਾਂ ਹਾਂ, ਹੁਣ ਤਾਂ ਮੈਂ ਕਹਿਣੀ ਤੂੰ ਮੈਨੂੰ ਹੱਸਣ ਲਾਤਾ ਹੋਊਗਾ। ਜਾ ਵਗ ਜਾ, ਹਾੜੇ ਰੱਬ ਦਾ ਵਾਸਤਾ, ਟਿਕ ਜਾ।
ਚੰਗਾ ਭਾਈ, ਤੂੰ ਵੀ ਉਹਨਾਂ ਦੇ ਘਰੇ ਵਗ ਜੀ ਚੰਗਾ, ਦੁਬਾਰਾ ਫੇਰ ਬੇਇੱਜ਼ਤੀ ਕਰਾ ਕੇ ਆਈ, ਫਿਰ ਫੇਰ ਆਏ ਮੂੰਹ ਬਣਾ ਕੇ ਬੈਠ ਜੀ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਮੇਰੀ ਤਾਂ ਲੋਕ ਵੀ ਬੇਇੱਜ਼ਤੀ ਕਰਦੇ ਆ, ਘਰੇ ਧੀ ਵੀ ਕਰਦੀ ਐ।
ਆਹੋ, ਮੈਂ ਤਾਂ ਆਪੇ ਹੀ ਕਰਦੀ ਆ, ਜਦੋਂ ਚੰਗੀ ਗੱਲ ਕਹਿਦਾ ਉਦੋਂ ਮੈਂ ਮਾੜੀ ਵੱਜ ਵੱਜਦੀ ਆ ਵੀ ਹਾਂ ਇਹ ਕਹਿੰਦੀ ਆ।
ਹਾਂ ਹਾਂ, ਮਾੜੀ ਕੋਈ ਨਹੀਂ, ਗਾਹਾਂ ਜਾ ਕੇ ਬਗਾਨੇ ਘਰੇ ਪਤਾ ਲੱਗੂ ਜਿਹੜੀ ਆ ਲੋਤਰ ਲੋਤਰ ਜ਼ਬਾਨ ਚੱਲਦੀ ਐ ਤੇਰੀ, ਜਦੋਂ ਉੱਥੇ ਕੱਟਣਾ ਪਿਆ।
ਆਹੋ।
ਦੇਖ ਕਿਵੇਂ ਲੰਮੀਆਂ ਤਣ ਕੇ ਪਈ ਆ। ਨੀ ਹਰਮਨ,
ਹਾਂ ਮੰਮੀ।
ਪੰਜਾਹ ਆਵਾਜ਼ਾਂ ਮਾਰਤੀਆਂ ਤੈਨੂੰ, ਕੀ ਗੱਲ ਆਵਾਜ਼ਾਂ ਸੁਣਦੀਆਂ ਨਹੀਂ? ਬੋਲੀ ਹੋ ਗਈਆਂ
ਮੰਮੀ, ਮੇਰੀ ਨਾ ਸਿਹਤ ਠੀਕ ਨਹੀਂ ਹੈਗੀ, ਪਤਾ ਨਹੀਂ ਕਿਉਂ ਸਵੇਰ ਦੇ ਚੱਕਰ ਜਿਹੇ ਆਈ ਜਾਂਦੇ ਨੇ। ਮਾੜੀ ਜਿਹੀ ਖੜੀ ਹੁੰਨੀ ਆ ਤਾਂ ਐਂ ਲੱਗਦਾ ਜਿਵੇਂ ਡਿੱਗ ਜਾਊਂਗੀ।
ਨਾ? ਕੀ ਹੋ ਗਿਆ ਤੈਨੂੰ ਕੁੜੇ? ਚੰਗੀ ਭਲੀ ਤਾਂ ਸੀਗੀ ਸਿਹਤ, ਕਦੇ ਪੁੱਠਾ ਸਿੱਧਾ ਤਾਂ ਨਹੀਂ ਖਾ ਲਿਆ ਕੁਛ?
ਨਹੀਂ ਮੰਮੀ, ਪੁੱਠਾ ਸਿੱਧਾ ਤਾਂ ਨਹੀਂ ਖਾਧਾ, ਪਰ ਸਿਹਤ ਠੀਕ ਨਹੀਂ ਲੱਗ ਰਹੀ ਹੈਗੀ, ਉਲਟੀ ਵਾਲਾ ਮਨ ਹੋਈ ਜਾਂਦਾ।
ਮੇਰੀ ਗੱਲ ਸੁਣ ਲੈ, ਜਦ ਜਨਾਨੀ ਪ੍ਰੈਗਨੈਂਟ ਹੁੰਦੀ ਆ ਨਾ, ਆ ਮਾੜੀਆਂ ਮੋਟੀਆਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਹੁੰਦੀਆਂ। ਮੈਂ ਦਵਾਈ ਖਾਣੀ ਆ, ਉੱਠ ਕੇ ਦੋ ਪ੍ਰਸ਼ਾਦੇ ਬਣਾ ਦੇ ਮੈਨੂੰ, ਨਾਲੇ ਰਸੋਈ 'ਚ ਢੇਰ ਭਾਂਡਿਆਂ ਦਾ ਲੱਗਾ ਹੈ, ਭਾਂਡੇ ਮਾਂਜ ਲਾ।
ਮੰਮੀ, ਮੈਂ ਦਵਾਈ ਲਈ ਹੋਈ ਹੈ, ਬਸ ਮਾੜਾ ਜਿਹਾ ਫਰਕ ਪੈ ਜੇ ਫਿਰ ਉੱਠ ਕੇ ਕੰਮ ਕਰ ਲੈਂਦੀ ਆ। ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਮਨਪ੍ਰੀਤ ਨੂੰ ਫੋਨ ਕਰਦਾ, ਉਹ ਆ ਕੇ ਤੁਹਾਡੇ ਨਾਲ ਕੰਮ ਕਰਾ ਦੂਗੀ।
ਅੱਛਾ, ਹੁਣ ਮੇਰੀਆਂ ਸ਼ਰੀਕਣੀਆਂ ਨੂੰ ਮੇਰੇ ਸਿਰ ਚੜਾ। ਅੱਗੇ ਘੱਟ ਸਿਰ ਚੜੀਆਂ ਹੋਈਆਂ ਆ, ਘੱਟ ਮੇਰੇ ਸਿਰ 'ਚ ਗਲੀਆਂ ਕਰਦੀਆਂ। ਅਗਲੀਆਂ ਤਾਨੇ ਮਿਹਣੇ ਤਾਂ ਦੇਣਗੀਆਂ ਵੀ ਨੌ ਮਹੀਨੇ ਤੇਰੀ ਨੂੰਹ ਅਸੀਂ ਸਾਂਭੀ ਜਦੋਂ ਜਵਾਕ ਹੋਣ ਵਾਲਾ ਸੀ। ਮੇਰੀ ਗੱਲ ਸੁਣ ਲੈ, ਕੋਈ ਲੋੜ ਨਹੀਂ ਉਹਨਾਂ ਨੂੰ ਕੰਮ ਕੁਮ ਕਰਨ ਆਉਣ ਦੀ, ਉੱਠ ਕੇ ਕੰਮ ਕਰ ਲੈ ਬੰਦਿਆਂ ਵਾਂਗੂ ਰਸੋਈ 'ਚ ਜਾ ਕੇ।
ਮੰਮੀ, ਅੱਗੇ ਵੀ ਤਾਂ ਕੰਮ ਕਰਦੀ ਆ ਮੈਂ, ਮੈਂ ਕੋਈ ਜਾਣ ਕੇ ਥੋੜੀ ਪਈ ਆ ਜਾਂ ਮੈਨੂੰ ਕੋਈ ਸ਼ੌਂਕ ਚੜਿਆ? ਜੇ ਬਿਮਾਰ ਆ ਤਾਂ ਹੀ ਪਈ ਆ ਨਾ, ਕਮ ਸੇ ਕਮ ਯਕੀਨ ਤਾਂ ਕਰ ਲਓ ਮੇਰਾ।
ਮੇਰੀ ਗੱਲ ਸੁਣ ਲੈ ਹਰਮਨ, ਤੈਨੂੰ ਇੱਕ ਵਾਰੀ ਸੁਣਿਆ ਨਹੀਂ ਮੈਂ ਮੈਨੂੰ ਭੁੱਖ ਲੱਗੀ ਆ, ਮੈਂ ਦਵਾਈ ਖਾਣੀ ਆ, ਕੁਛ ਨਹੀਂ ਹੁੰਦਾ, ਨਿੰਬੂ ਪਾਣੀ ਬਣਾ ਕੇ ਪੀ। ਕੋਈ ਲੋੜ ਨਹੀਂ ਮਨਪ੍ਰੀਤ ਨੂੰ ਫੋਨ ਕਰਨ ਦੀ, ਆਪੇ ਹੀ ਘਰ ਉੱਠ ਕੇ। ਉਹਨਾਂ ਦੇ ਕੰਮ ਕਰਨ ਨਾਲ ਗੱਡਾ ਨਹੀਂ ਖੜਾ, ਮੈਂ ਆਪੇ ਹੀ ਕੰਮ ਕਰ ਲੈਣਾ ਫੇਰ ਨੱਕ ਤਾਂ ਪਈ ਰਹਿ ਤੂੰ।
ਮੰਮੀ, ਮੇਰਾ ਯਕੀਨ ਕਰੋ, ਮੈਥੋਂ ਉੱਠਿਆ ਨਹੀਂ ਜਾ ਰਿਹਾ। ਜੇ ਮੇਰੇ 'ਚ ਉੱਠਣ ਦੀ ਹਿੰਮਤ ਹੁੰਦੀ ਮੈਂ ਤੁਹਾਨੂੰ ਰੋਟੀ ਬਣਾ ਕੇ ਦੇ ਦੇਣੀ ਸੀ, ਮੈਂ ਕਹਾਉਣਾ ਹੀ ਨਹੀਂ ਸੀਗਾ।
ਚੱਲ ਰੋਟੀ ਟੁੱਕ ਕੱਲੀ ਬਣਾ ਲੈ, ਬਾਕੀ ਮੈਂ ਉੱਪਰਲਾ ਕਰ ਲਵਾਂਗੀ।
ਤੈਨੂੰ ਸੁਣਦਾ ਕਿ ਨਾ ਸੁਣਦਾ ਹਨਾ, ਪ੍ਰਮਾਤਮਾ ਨੇ ਕੰਨ ਬਖਸ਼ੇ ਨੇ। ਉਹ ਜਦੋਂ ਭਾਈ ਤੈਨੂੰ ਕੁੜੀ ਕਹੀ ਜਾਂਦੀ ਐ ਵੀ ਮੈਂ ਬਿਮਾਰ ਆ, ਬਿਮਾਰ ਆ, ਦੱਸ
ਤੂੰ ਇੱਥੇ ਰੰਨਾਂ 'ਚ ਧੰਨਾ ਬਣਨ ਆ ਗਿਆ? ਤੈਨੂੰ ਕਿਸੇ ਨੇ ਬੁਲਾਇਆ? ਤੇਰੀ ਕਿਸੇ ਨੇ ਸਲਾਹ ਮੰਗੀ ਆ? ਤੂੰ ਤਾਂ ਦੂਰ ਹੀ ਰਿਹਾ ਕਰ ਨਾ। ਮੇਰੀ ਇਹ ਨੌ ਸੱਸ ਦੀ ਗੱਲ ਹੈ, ਵਿਗੜੇ ਡੁੱਲੇ ਤੇ ਸੱਸ ਨੇ ਨੂੰਹ ਨੂੰ ਕਹਿਣਾ ਨਹੀਂ ਤਾਂ ਹੋਰ ਕਿਹਨੇ ਕਹਿਣਾ? ਸਹੁਰੇ ਨੇ ਕਹਿਣਾ?
ਉਹ ਤੇਰੀ ਐਡੀ ਲੁਤਰੋ ਆ, ਰੰਨਾ ਚ ਧੰਨਾ, ਮਾੜੀ ਮੋਟੀ ਸ਼ਰਮ ਕਰ ਲੈ, ਮੇਰੀ ਧੀ ਆ ਇਹ। ਜੇ ਨੂੰਹ ਆ ਤਾਂ ਨੂੰਹ ਰਾਣੀ ਆ ਤਾਂ ਧੀ ਆ। ਨਾਲੇ ਮੈਂ ਤੈਨੂੰ ਇੱਥੇ ਸਲਾਹ ਨਹੀਂ ਦੇਣ ਆਇਆ ਕੋਈ, ਅੱਛਾ? ਮੈਂ ਤਾਂ ਸਿਰਫ ਸਿੱਧਾ ਠੋਕ ਕੇ ਕਹਿਣਾ ਆ, ਜੇ ਤੈਨੂੰ ਭੁੱਖ ਲੱਗੀ ਐ, ਰੱਬ ਨੇ ਦੋ ਹੱਥ ਦਿੱਤੇ ਨੇ, ਪੱਕਾ ਤੇ ਖਾ।
ਤੁਸੀਂ ਲੜੋ ਨਾ ਡੈਡੀ ਜੀ, ਮੰਮੀ ਤੁਸੀਂ ਵੀ ਨਾ ਲੜੋ, ਮੈਂ ਉੱਠ ਕੇ ਰੋਟੀ ਲਾ ਲੈਂਦੀ ਹਾਂ।
ਉਹ ਨਾ ਪੁੱਤ ਨਾ, ਤੂੰ ਪੈ ਆਰਾਮ ਨਾਲ, ਆਰਾਮ ਕਰ, ਠੀਕ ਹੈ ਨਾ? ਮੈਂ ਮਨਪ੍ਰੀਤ ਨੂੰ ਫੋਨ ਕਰ ਦਿੰਦਾ, ਮਨਪ੍ਰੀਤ ਆ ਜੂਗੀ। ਹਾਂ।
ਨਾ ਤੁਸੀਂ ਨੂੰਹ ਸਹੁਰਾ ਸ਼ਰੀਕਾਂ ਦੇ ਢੂਹੇ 'ਚ ਵੜੇ ਹੋਏ ਆ। ਮਨਪ੍ਰੀਤ ਅੱਜ ਵੀ ਮਨਪ੍ਰੀਤ ਆ ਜਾਊਗੀ। ਕਿਉਂ ਸ਼ਰੀਕਣੀਆਂ ਮੇਰੇ ਸਿਰ ਚਾੜਨੀਆਂ ਤੁਸੀਂ? ਕੋਈ ਲੋੜ ਨਹੀਂ ਮਨਪ੍ਰੀਤ ਨੂੰ ਲਿਆਉਣ ਦੀ। ਬੜਾ ਉਹਨਾਂ ਦਾ ਆ ਗਿਆ ਹਰਖੀ।
ਓਏ ਮਾੜੇ ਚੰਗੇ ਟਾਈਮ 'ਚ ਆਪਦੀ ਖੜਦੇ ਨੇ, ਉਹ ਬਗਾਨੇ ਨਹੀਂ, ਆਪਦੇ ਨੇ।
ਤੂੰ ਕਿੰਨਾ ਕੁ ਖੜ ਗਿਆ ਟੱਬਰ ਦੇ ਮਾੜੇ ਚੰਗੇ ਟਾਈਮ 'ਚ? ਤੂੰ ਤਾਂ ਰੰਨਾਂ ਦਾ ਸਵਾਦ ਦੇਖਦਾ ਫਿਰਦਾ ਸੀ, ਬਾਹਰ ਵਿਆਹ ਕਰਵਾ ਲਿਆ ਸੀ।
ਬਸ ਮੰਮੀ ਜੀ, ਬਸ ਕਰੋ ਨਾ ਲੜੋ।
ਮਾੜਾ ਚੰਗਾ ਟਾਈਮ ਤੂੰ ਦੱਸਦਾ, ਤੂੰ ਆਪਣੇ ਟੱਬਰ ਦਾ ਮਾੜਾ ਚੰਗਾ ਟਾਈਮ ਕੀ ਦੇਖਿਆ?
ਓ ਜਾ ਕੰਮ ਕਰ ਆਪਣਾ ਜਾ ਕੇ, ਕਰਨ ਦੇ ਕੁੜੀ ਨੂੰ ਆਰਾਮ। ਲੱਗੀ ਆ ਬੋਲਣ, ਥੱਪ ਲਾ ਪੀ ਦੋ ਗੁੱਲ ਜਿਹੜੇ ਥੱਪਣੇ ਨੇ, ਗੋਲੀ ਨਹੀਂ ਵੱਜੀ ਤੇਰੇ? ਚੱਲ।
ਗੋਲੀ ਗੋਲੀ ਮੇਰੇ ਕਾਹਨੂੰ ਵੱਜੇ? ਗੋਲੀ ਵੱਜੇ ਤੇਰੇ ਜਾਂ ਵੱਜੇ ਮੇਰੇ ਉਧਰ ਦੁਸ਼ਮਣਾਂ ਦੇ। ਨਾ ਕਰ ਤੂੰ ਕੰਮ, ਮੈਂ ਆਪੇ ਕਰ ਲਊਂਗੀ।
ਪਾਣੀ 'ਚ ਮਧਾਣੀ ਨਾ ਪਾ ਜਾ। ਪੁੱਤ ਮੇਰੀ ਗੱਲ ਸੁਣ, ਤੂੰ ਆਰਾਮ ਕਰ, ਇਹਦਾ ਕੰਮ ਆ ਬੋਲਣਾ, ਇਹ ਬੋਲੀ ਜਾਂਦੀ ਆ, ਤੂੰ ਆਰਾਮ ਕਰ, ਸਾਰੇ ਕੰਮ ਆਪੀ ਬਣ ਜਾਣਗੇ। ਹਾਂ, ਟੈਨਸ਼ਨ ਨਾ ਲੈ ਤੂੰ, ਠੀਕ ਹੈ ਨਾ? ਹਾਂ, ਆਰਾਮ ਕਰ ਪੁੱਤ।